ਤੇ ਮੇਰਾ ਬੇਟੇ ਦਾ ਯਾਰ ਬਣ ਗਿਆ ਸੈਮੂ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਮੇਰੇ ਨਾਲ ਉਹਨੇ ਰਿਸ਼ਤਾ ਜੋੜ ਲਿਆ।
ਇੱਕ ਯਾਰ ਨੇ ਅਜਿਹੀ ਯਾਰ ਮਾਰ ਕੀਤੀ ਕਿ ਆਪਣੇ ਹੀ ਯਾਰ ਦੀ ਮਾਂ ਦੇ ਨਾਲ ਜਿਸਮਾਨੀ ਸੰਬੰਧ ਬਣਾਏ।
ਫਿਰ ਇਹਨੇ ਕੀ ਕੀਤਾ, ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ।
ਤੇ ਫਿਰ ਉਸਨੇ ਆਪਣੇ ਉਸੇ ਹੀ ਯਾਰ ਦੀ ਭੈਣ ਦੀ ਨਨਾਣ ਦੇ ਨਾਲ ਜਿਸਮਾਨੀ ਸੰਬੰਧ ਬਣਾਏ।
ਬਾਅਦ ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ, ਮੈਂ ਉਹਨੂੰ ਮਨਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ।
ਉਸ ਯਾਰ ਦੀ ਮਾਂ ਦੀਆਂ ਅਸ਼ਲੀਲ ਵੀਡੀਓਜ਼ ਵੀ ਵਾਇਰਲ ਕਰ ਦਿੱਤੀਆਂ।
ਤੇ ਸੈਮ ਤੇ ਉਹਦੀ ਮਾਂ ਸਾਨੂੰ ਬਹੁਤ ਧਮਕੀਆਂ ਦਿੰਦੇ ਆਣ ਕੇ ਮੇਰੀ ਬੇਟੀ ਨੂੰ ਤੇ ਮੈਨੂੰ ਕਿ ਤੁਹਾਨੂੰ ਮਾਰ ਹੀ ਦੇਣਾ।
ਜਿਸ ਔਰਤ ਦੇ ਨਾਲ ਪਹਿਲਾਂ ਫਿਜ਼ੀਕਲ ਹੋਇਆ, ਫਿਰ ਉਸ ਦੀ ਕੁੜੀ ਦੀ ਨਨਾਣ ਨੂੰ ਵੀ ਨਹੀਂ ਛੱਡਿਆ ਤੇ ਮੁੜ ਕੇ ਉਸ ਯਾਰ ਦੀ ਮਾਂ ਦੀਆਂ ਅਸ਼ਲੀਲ ਵੀਡੀਓਜ਼ ਵੀ ਵਾਇਰਲ ਕਰ ਦਿੱਤੀਆਂ। ਹੁਣ ਮਾਮਲਾ ਥਾਣਿਆਂ ਕਚਹਿਰੀਆਂ ਤੱਕ ਪਹੁੰਚ ਚੁੱਕਿਆ ਹੈ। ਉਹ ਔਰਤ ਉਸ ਯਾਰ ਦੀ ਮਾਂ ਸਾਹਮਣੇ ਆਈ ਹੈ, ਕੀ ਦੁੱਖੜਾ ਦੱਸ ਰਹੀ ਹੈ, ਤੁਸੀਂ ਵੀ ਸੁਣੋ ਤੇ ਦੇਖੋ ਤੇ ਦੱਸੋ ਕੌਣ ਹੈ ਸਹੀ, ਕੌਣ ਗਲਤ।
ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਦੋ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ। ਮੈਂ ਆਪਣੇ ਘਰ ਵਾਲੇ ਤੋਂ ਦਸ ਸਾਲ ਤੋਂ ਵੱਖ ਰਹਿ ਰਹੀ ਹਾਂ ਤੇ ਮੇਰਾ ਬੇਟੇ ਦਾ ਯਾਰ ਬਣ ਗਿਆ ਸੈਮੂ। ਸਾਡੇ ਘਰ ਉਹਦਾ ਆਉਣ ਜਾਣ ਹੋ ਗਿਆ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਮੈਨੂੰ ਆਂਦਾ ਵਿਆਹ ਕਰਾ ਮੇਰੇ ਨਾਲ, ਤੇ ਮੈਂ ਵੀ ਵਿਆਹਿਆ, ਮੇਰੇ ਦੋ ਬੱਚੇ ਨੇ। ਆਂਦਾ ਮੇਰਾ ਤਲਾਕ ਹੋਇਆ, ਆਪਾਂ ਚਲੋ ਮੇਰੇ ਨਾਲ ਉਹਨੇ ਰਿਸ਼ਤਾ ਜੋੜ ਲਿਆ। ਬਾਅਦ ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ, ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇਰੇ ਨਾਲ, ਇਹ ਕਿਹੜੀ ਗੱਲ। ਮੈਂ ਉਹਨੂੰ ਮਨਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਫਿਰ ਇਹਨੇ ਕੀ ਕੀਤਾ, ਇਹਨੇ ਗਿੰਨੀ ਨਾਲ ਰਿਸ਼ਤਾ ਜੋੜ ਲਿਆ, ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ। ਇਹ ਦੋਨੇ ਰਲ ਪਏ, ਗਿੰਨੀ ਤੇ ਸੈਮੂ, ਇਹ ਦੋਨੇ ਰਲ ਗਏ ਨੇ। ਤੇ ਅਸੀਂ ਬੜੇ ਔਖੇ ਹੋ ਕੇ ਪਰਚਾ ਦਰਜ ਕਰਾਇਆ ਤੇ ਸੈਮ ਤੇ ਉਹਦੀ ਮਾਂ ਸਾਨੂੰ ਬਹੁਤ ਧਮਕੀਆਂ ਦਿੰਦੇ ਆਣ ਕੇ ਮੇਰੀ ਬੇਟੀ ਨੂੰ ਤੇ ਮੈਨੂੰ ਕਿ ਤੁਹਾਨੂੰ ਮਾਰ ਹੀ ਦੇਣਾ। ਤੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਮੁਜਲਮ ਮੁਜਲਮ ਨੂੰ, ਇਹਦੀ ਮਾਂ ਨੂੰ ਤੇ ਪ੍ਰਵੀਨ ਨੂੰ, ਸੈਮ ਦੀ ਮਾਂ ਨੂੰ ਤੇ ਪ੍ਰਵੀਨ ਨੂੰ, ਇਹਦੀ ਮਾਂ ਹੈ। ਬਾਅਦ ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ, ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇਰੇ ਨਾਲ, ਇਹ ਕਿਹੜੀ ਗੱਲ। ਮੈਂ ਉਹਨੂੰ ਮਨਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਫਿਰ ਇਹਨੇ ਕੀ ਕੀਤਾ, ਇਹਨੇ ਗਿੰਨੀ ਨਾਲ ਰਿਸ਼ਤਾ ਜੋੜ ਲਿਆ, ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ। ਇਹ ਦੋਨੇ ਰਲ ਪਏ, ਗਿੰਨੀ ਤੇ ਸੈਮੂ, ਇਹ ਦੋਨੇ ਰਲ ਗਏ ਨੇ। ਤੇ ਅਸੀਂ ਬੜੇ ਔਖੇ ਹੋ ਕੇ ਪਰਚਾ ਦਰਜ ਕਰਾਇਆ ਤੇ ਸੈਮ ਤੇ ਉਹਦੀ ਮਾਂ ਸਾਨੂੰ ਬਹੁਤ ਧਮਕੀਆਂ ਦਿੰਦੇ ਆਣ ਕੇ ਮੇਰੀ ਬੇਟੀ ਨੂੰ ਤੇ ਮੈਨੂੰ ਕਿ ਤੁਹਾਨੂੰ ਮਾਰ ਹੀ ਦੇਣਾ। ਤੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਮੁਜਲਮ ਮੁਜਲਮ ਨੂੰ, ਇਹਦੀ ਮਾਂ ਨੂੰ ਤੇ ਪ੍ਰਵੀਨ ਨੂੰ, ਸੈਮ ਦੀ ਮਾਂ ਨੂੰ ਤੇ ਪ੍ਰਵੀਨ ਨੂੰ, ਇਹਦੀ ਮਾਂ ਹੈ।